ਮੈਂ ਥੋੜਾ ਜਿਹਾ ਸਾਲ ਕੁ ਤੋਂ ਬਦਲ ਗਿਆ ਬਾਈ। ਹੁਣ ਮੈਂ ਹੁਣ ਥੋੜਾ ਆਪਣੇ ਆਪ ਉੱਤੇ ਕੰਮ ਹੀ ਇੰਨਾ ਕਰ ਲਿਆ ਕਿ ਹੁਣ ਮੈਂ ਕ੍ਰਿਟਿਸਿਜ਼ਮ ਵਾਲੀ ਜਾਂ ਕਿਸੇ 'ਚ ਕੋਈ ਮਾੜੀਆਂ ਹਰਕਤਾਂ ਦੇਖਣੀਆਂ ਬੰਦ ਕਰਤੀਆਂ। ਟੌਪਿਕ ਤੇ ਗੱਲ ਕਰਨੀ ਤਾਂ ਬਹੁਤ ਦੂਰ ਦੀ ਗੱਲ।
ਪਰ ਇੱਕ ਫਿਰ ਵੀ ਨਜ਼ਰੀਆ ਹੁੰਦਾ ਹੈ।
ਮੇਰਾ ਨਜ਼ਰੀਆ ਇਹ ਹੈ ਕਿ ਅਗਲੇ ਨੇ ਪੈਸੇ ਕਮਾਏ ਨੇ, ਅਗਲੇ ਦਾ ਸ਼ੌਂਕ ਹੈ, ਉਹਦੇ ਪੈਸੇ ਉਹਦਾ ਸ਼ੌਂਕ, ਉਹ ਜੋ ਮਰਜ਼ੀ ਕਰੇ। ਹੁਣ ਕੋਈ ਲੋਕ, ਪੈਸਾ ਚੀਜ਼ ਐਸੀ ਹੈ ਜਿਹਦੇ ਤੋਂ ਬਿਨਾਂ ਸਰਦਾ ਵੀ ਨਹੀਂ, ਪਰ ਪੈਸਾ ਸਭ ਕੁਝ ਵੀ ਨਹੀਂ ਹੈ। ਜਿਹੜੇ ਲੋਕ ਕਹਿੰਦੇ ਨੇ ਨਾ ਕਿ ਪੈਸਾ ਕੁਝ ਵੀ ਨਹੀਂ ਹੈ, ਉਹ ਜਾਂ ਬਹੁਤ ਕਮਾ ਲਵੇ ਪਹਿਲਾਂ ਇੱਕ ਵਾਰੀ ਪੰਜ ਸੱਤ ਸੌ ਹਜ਼ਾਰ ਕਰੋੜ ਕਮਾ ਕੇ ਕਵੇ ਪੈਸਾ ਕੁਝ ਵੀ ਨਹੀਂ। ਪਰ ਜੇ ਮੇਰੇ ਵਰਗਾ ਮੁੰਡਾ ਵਿਹਲਾ ਬੈਠਾ ਸਾਰਾ ਦਿਨ ਘਰੇ ਲੋਕਾਂ ਨੂੰ ਨਿੰਦਿਆ ਹੀ ਕਰੀ ਜਾਂਦਾ ਤੇ ਕਹੀ ਜਾਂਦਾ ਉਹ ਦੇਖੋ ਅਮੀਰ ਗੱਡੀ ਲਿਆ ਆ, ਉਹ ਦੇਖੋ ਅਮੀਰ ਘੜੀ ਲਿਆ ਆ, ਯਾਰ ਕਮਾਏ ਅਗਲੇ ਨੇ। ਹੁਣ ਭਾਜੀ ਤੁਸੀਂ ਕਿਸੇ
और अभी तो रुको, क्लाइमैक्स अभी बाकी।
ਆ ਲਓ ਬਲੈਂਕ ਚੈੱਕ, ਤੁਸੀਂ ਇੱਕ ਛੋਟੀ ਜਿਹੀ ਰੀਲ ਪਾਣੀ ਹੈ।
ਇੱਕ ਰੀਲ ਦੇ ਬਦਲੇ ਬਲੈਂਕ ਚੈੱਕ? ਉਹ ਤੂੰ ਭਰਾਵਾ ਭਾਵੇਂ ਮੈਨੂੰ ਨੰਗਾ ਕਰਾ ਲੈ ਯਾਰ, ਐਗਰੀਮੈਂਟ ਲਿਆ ਭਰਾ। ਆਲੋ ਭਾਜੀ, ਬਾ ਬਲੈਂਕ ਚੈੱਕ ਦੁਬਈ ਐਲਵੀ ਗੁੱਚੀ ਪਾਵਾਂਗੇ।
ਯਾਰ ਇੰਨੇ ਪੈਸੇ ਆ ਤਾਂ ਗਏ ਆ, ਪਰ ਇਹਦੇ ਨਾਲ ਬਦਨਾਮੀ ਵੀ ਬਹੁਤ ਹੋਏਗੀ। ਉਹ ਆਈਡੀਆ, ਇਹਦੇ ਚੋਂ ਦੋ ਚਾਰ ਪੰਜ ਲੱਖ ਰੁਪਏ ਵੰਡ ਦਿੰਨੇ ਆ, ਲੋਕਾਂ ਨੂੰ ਲੱਗੂਗਾ ਕਿ ਵੱਡਾ।
ਬਾਈ ਜੀ ਹੈਲਪ ਨਹੀਂ, ਹੈਲਪ ਹੁਣ ਮੈਂ ਕਿਵੇਂ ਕਰਾਂ? ਹੈਲਪ ਕਰਦੇ ਆ ਤਾਂ ਵੀ ਲੋਕ ਬੋਲਦੇ ਆ, ਜੇ ਨਹੀਂ ਕਰਦੇ ਤਾਂ ਵੀ ਬੋਲਦੇ ਆ। ਟਾਈਮ ਹੁੰਦਾ ਸੀ ਅਸੀਂ ਇੱਕ ਇੱਕ ਮਹੀਨੇ ਚਾਰ ਚਾਰ ਪੰਜ ਪੰਜ ਹਜ਼ਾਰ ਟਿਕਟ ਵੇਚਦੇ ਸੀ, ਤੇ ਹੁਣ ਵੀ ਇੱਕ ਇੱਕ ਦਿਨ ਚ ਦਸ ਦਸ ਹਜ਼ਾਰ ਟਿਕਟ ਵਿਕ ਰਹੀ ਆ। ਅਸੀਂ ਤਾਂ ਮੱਚੀ ਜਾਂਦੇ ਨੇ ਬੈਠੇ। ਫਿਰ ਵੀਡੀਓ ਪਾ ਕੇ ਡਿਲੀਟ ਵੀ ਕਰ ਦਿੰਦੇ ਆ, ਘੰਟੇ ਕੁ 'ਚ ਡਿਲੀਟ ਹੋ ਜਾਂਦੀ ਆ। ਸਮਝ ਨਹੀਂ ਆਉਂਦੀ, ਦੁਨੀਆਦਾਰੀ ਬੜੀ ਨਿਆਰੀ। ਕਰਨ ਸਿਆਂ ਬਚ ਕੇ ਰਹਿ ਇਹਨਾਂ ਤੋਂ। ਬਾਕੀ ਜਿਹੜੇ ਦੋ ਤਿੰਨ ਬੋਲਦੇ ਰਹਿੰਦੇ ਐਂ ਕਰਦੇ ਐਂ ਕਰਦੇ, ਇਹਨਾਂ ਨੇ ਤਾਂ ਬੋਲੀ ਜਾਣਾ ਬਾਬਿਓ। ਅਸੀਂ ਆਪਣੇ ਭਰਾਵਾਂ ਦੀ ਹੈਲਪ ਕਰਦੇ ਰਵਾਂਗੇ ਜਿੰਨੇ ਜੋਗੇ ਹੈਗੇ ਆ, ਪਰ ਵੀਡੀਓ।